ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਪੰਜ ਤਖਤ ਯਾਤਰਾ ਕਰ ਰਹੇ ਹਾਂ। ਅੱਜ ਆਪਣਾ ਦਿਨ ਹੈਗਾ 48ਵਾਂ ਤੇ ਕੱਲ ਆਪਾਂ 47 ਦਿਨਾਂ ਬਾਅਦ ਆਪਣਾ ਚੌਥੇ ਤਖਤ, ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਪਹੁੰਚ ਗਏ ਹਾਂ। ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ ਆਈਗੀ। ਤੇ ਸਾਰੇ ਬਈ ਜਿਨ੍ਹਾਂ ਨੇ ਆਪਣੀ ਮਾਇਆ ਕਰਕੇ ਜਾਂ ਕੋਈ ਹੋਰ ਤਰੀਕੇ ਨਾਲ ਮਦਦ ਕੀਤੀ, ਰਹਿਣ ਵਾਸਤੇ ਆਪਾਂ ਨੂੰ ਰਹਿਣ ਬਸੇਰਾ ਦਿੱਤਾ, ਢਾਬੇ ਵਾਲੇ ਵੀਰਾਂ ਦਾ, ਸਾਰੇ ਟਰੱਕਾਂ ਵਾਲੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਪਰਿਵਾਰਕ ਮੈਂਬਰਾਂ ਦਾ, ਜਿਨ੍ਹਾਂ ਨੇ ਆਪਾਂ ਨੂੰ ਸਪੋਰਟ ਕੀਤੀ, ਪਲ ਪਲ ਤੇ ਆਪਣੀ ਖਬਰ ਲੈਂਦੇ ਰਹੇ, ਮਤਲਬ ਕਿੱਥੇ ਪਹੁੰਚ ਗਏ, ਸਾਰਾ ਕੁਝ ਪੁੱਛਦੇ ਰਹੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਣਾ ਪੰਜਵੇਂ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਆਪਾਂ ਪਹੁੰਚ ਜਾਂਗੇ ਦੀਵਾਲੀ ਤੋਂ ਪਹਿਲਾਂ ਪਹਿਲਾਂ। ਤੇ ਆਪਣੇ ਮਤਲਬ ਪੂਰੀ ਯਾਤਰਾ ਜੋ ਸੰਪੂਰਨ ਹੋ ਜਾਊਗੀ 70-75 ਦਿਨਾਂ ਦੇ ਵਿੱਚ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਇੱਕ ਵਾਰ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।